Dalip lottery stal Jaito ਵੱਲੋਂ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, Dalip lottery stal Jaito ਤੋਂ। Dalip lottery stal Jaito ਤੋਂ ਲਗਾਤਾਰ ਲੱਖਾਂ ਰੁਪਈਆਂ ਦੇ ਇਨਾਮ ਨਿਕਲ ਰਹੇ ਹੈ। ਆ ਪਿਛਲੇ ਦਿਨੀ ਵੀਹ ਲੱਖ ਰੁਪਏ ਦਾ ਇਨਾਮ ਮੇਰੇ ਕੋਲ ਨਿਕਲਿਆ। ਉਦੋਂ ਪਹਿਲਾਂ ਪੰਜ ਲੱਖ ਦਾ ਇਨਾਮ ਮੇਰੇ ਕੋਲ ਨਿਕਲਿਆ। ਆ ਇੱਧਰ ਫੋਟੋ ਲੱਗੀ ਹੈ ਬਾਈ ਦੀ, ਇਸ ਬਾਈ ਨੂੰ ਪੰਦਰਾਂ ਲੱਖ ਰੁਪਏ ਦਾ ਇਨਾਮ ਮੇਰੇ ਕੋਲ ਨਿਕਲਿਆ। ਆ ਇੱਧਰ ਫੋਟੋ ਲੱਗੀ ਹੈ, ਇਹਨਾਂ ਨੂੰ ਦਸ ਲੱਖ ਰੁਪਏ ਮੇਰੇ ਕੋਲ ਨਿਕਲਿਆ। ਆ ਬਾਈ ਡਰਾਈਵਰ ਹੈ, ਇਹਨੂੰ ਅੱਠ ਲੱਖ ਦਾ ਇਨਾਮ ਮੇਰੇ ਕੋਲ ਨਿਕਲਿਆ। ਇੱਧਰ ਤਿੰਨ ਲੱਖ ਦਾ ਇਨਾਮ ਨਿਕਲਿਆ। ਲਗਾਤਾਰ ਦਲੀਪ ਲਾਟਰੀ ਸਟਾਲ ਤੋਂ ਲੱਖਾਂ ਰੁਪਏ ਦੇ ਇਨਾਮ ਨਿਕਲ ਰਹੇ ਹੈ। ਮਾਰਕੀਟ ਦੇ ਵਿੱਚ ਹੁਣ ਚੱਲ ਰਹੀ ਹੈ ਪੰਜਾਬ ਸਰਕਾਰ ਦੀ ਪੰਜਾਬ ਸਟੇਟ ਡੀਅਰ ਲੋਹੜੀ ਮਕਰ ਸੰਕ੍ਰਾਂਤੀ ਬੰਪਰ ਦੋ ਹਜ਼ਾਰ ਪੱਚੀ, ਜਿਸ ਦਾ ਪਹਿਲਾ ਇਨਾਮ ਦਸ ਕਰੋੜ ਰੁਪਏ ਦਾ ਇਨਾਮ ਹੈ। ਦਸ ਕਰੋੜ ਦਾ ਪਹਿਲਾ ਇਨਾਮ ਗਰੰਟਡ, ਜੋ ਕਿ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਨਿਕਲੇਗਾ। ਪੰਜਾਬ ਸਰਕਾਰ ਦੀ ਸਭ ਤੋਂ ਵੱਡੀ ਲਾਟਰੀ, ਸਭ ਤੋਂ ਵੱਡੇ ਇਨਾਮ ਵਾਲੀ lottery, Punjab state dear Lohri Makar Sankranti bumper ਦੋ ਹਜ਼ਾਰ ਪੱਚੀ। ਇਸ ਦਾ ਰਿਜ਼ਲਟ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਰਾਤ ਨੂੰ ਠੀਕ ਅੱਠ ਵਜੇ ਤੁਸੀਂ ਲਾਈਵ ਟੈਲੀਕਾਸਟ YouTube ਤੇ ਵੀ ਦੇਖ ਸਕਦੇ ਹੋ। ਸਰਕਾਰ ਨੇ ਇਸ ਦੀਆਂ ਸੋਲਾਂ ਲੱਖ ਟਿਕਟਾਂ ਪ੍ਰਿੰਟ ਕੀਤੀਆਂ। A ਅਤੇ B ਦੋ ਸੀਰੀਜ਼ ਦੇ ਵਿੱਚ ਇਹ ਟਿਕਟਾਂ ਛਪੀਆਂ। ਸੋਲਾਂ ਲੱਖ ਟਿਕਟਾਂ ਚੋਂ ਜਿੰਨੀਆਂ ਵੀ ਟਿਕਟਾਂ ਵਿਕਦੀਆਂ, ਵਿਕੀਆਂ ਹੋਈਆਂ ਟਿਕਟਾਂ ਚੋਂ ਨਿਕਲੇਗਾ ਦਸ ਕਰੋੜ ਦਾ ਪਹਿਲਾ ਇਨਾਮ ਗਰੰਟਡ। ਪਹਿਲਾ ਇਨਾਮ ਦਸ ਕਰੋੜ ਰੁਪਏ ਦਾ, ਜੋ ਕਿ ਵਿਕੀਆਂ ਹੋਈਆਂ ਟਿਕਟਾਂ ਚੋਂ ਨਿਕਲੇਗਾ, ਗਰੰਟਡ ਇਨਾਮ। ਇਸ ਤੋਂ ਇਲਾਵਾ ਇੱਕ ਇਨਾਮ ਇੱਕ ਕਰੋੜ ਰੁਪਏ ਦਾ, ਇੱਕ ਇਨਾਮ ਪੰਜਾਹ ਲੱਖ ਰੁਪਏ ਦਾ, ਅੱਠ ਇਨਾਮ ਦਸ ਦਸ ਲੱਖ ਰੁਪਏ ਦੇ ਹੈ, ਅੱਠ ਇਨਾਮ ਪੰਜ ਪੰਜ ਲੱਖ ਰੁਪਏ ਦੇ ਹੈ। ਸੋਲਾਂ ਸੌ ਭਰਾਵਾਂ ਨੂੰ ਨੌ ਨੌ ਹਜ਼ਾਰ ਰੁਪਈਆ, ਸੋਲਾਂ ਸੌ ਭਰਾਵਾਂ ਨੂੰ ਪੰਜ ਪੰਜ ਹਜ਼ਾਰ ਰੁਪਈਆ, ਸੋਲਾਂ ਸੌ ਭਰਾਵਾਂ ਨੂੰ ਤਿੰਨ ਤਿੰਨ ਹਜ਼ਾਰ ਰੁਪਈਆ ਅਤੇ ਲਾਸਟ ਤੇ ਚੌਂਹਠ ਹਜ਼ਾਰ ਭਰਾਵਾਂ ਨੂੰ ਮਿਲੇਗਾ ਇੱਕ ਇੱਕ ਹਜ਼ਾਰ ਰੁਪਈਆ। ਬਹੁਤ ਹੀ ਵਧੀਆ ਲਾਟਰੀ ਹੈ। ਤੇਈ ਕਰੋੜ ਸੰਤਾਲੀ ਲੱਖ ਨੱਬੇ ਹਜ਼ਾਰ ਰੁਪਏ ਦੇ ਇਨਾਮ ਨਿਕਲਣੇ ਇਸ ਲਾਟਰੀ ਦੇ ਵਿੱਚ। ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਦਸ ਕਰੋੜ ਦਾ ਇਨਾਮ ਨਿਕਲਣ ਜਾ ਰਿਹਾ, ਗਰੰਟਡ। ਗਰੰਟਡ ਇਨਾਮ ਵਿਕੀਆਂ ਟਿਕਟਾਂ 'ਚੋਂ ਨਿਕਲੇਗਾ। A ਅਤੇ B ਦੋ ਸੀਰੀਜ਼ ਦੇ ਵਿੱਚ ਇਹ ਟਿਕਟਾਂ ਛਪੀਆਂ, ਸੇਮ ਨੰਬਰ। ਹਾਂਜੀ, ਪੰਜ ਸੌ ਰੁਪਏ ਦੀ ਇੱਕ ਟਿਕਟ ਹੈ ਅਤੇ ਹਜ਼ਾਰ ਰੁਪਏ ਦੀਆਂ ਦੋ ਟਿਕਟਾਂ। ਪਰਮਾਤਮਾ ਨੇ ਚਾਹਿਆ, ਹੁਣ ਤੁਸੀਂ ਦਸ ਕਰੋੜ ਦੇ ਮਾਲਕ ਬਣਨਾ। ਜੇਕਰ ਤੁਹਾਡੇ 'ਚ ਗੁੰਜਾਇਸ਼ ਹੈਗੀ ਹੈ ਤਾਂ ਦੋ ਟਿਕਟਾਂ ਹੀ ਜ਼ਰੂਰ ਪਾਇਆ ਕਰੋ, ਕਿਉਂਕਿ ਕਈ ਵਾਰ ਸੀਰੀਜ਼ ਦਾ ਫਰਕ ਰਹਿ ਜਾਂਦਾ ਹੈ, ਤੇ ਪਹਿਲੇ ਇਨਾਮ ਨਾਲੋਂ ਫਿਰ ਜੋ ਸੀਰੀਜ਼ ਮਿਲੂਗੀ, ਉਸੇ ਭਰਾ ਨੂੰ ਦਸ ਕਰੋੜ ਮਿਲੂਗਾ। ਜੇ ਤੁਹਾਡੇ ਕੋਲ A ਅਤੇ B same number ਦੀਆਂ ਟਿਕਟਾਂ ਹੋਣਗੀਆਂ ਤਾਂ ਦਸ ਕਰੋੜ ਦਾ ਇਨਾਮ ਫਿਰ ਤੁਹਾਨੂੰ ਹੀ ਮਿਲੂਗਾ। ਜਿਵੇਂ ਕਿ ਇਸ ਤਰ੍ਹਾਂ ਮੰਨ ਲਓ ਆਹ ਟਿਕਟ ਨੰਬਰ B ਅਤੇ A same number ਦੀਆਂ ਟਿਕਟਾਂ ਹੈ। ਜੇ ਨੰਬਰ ਤੇ ਦਸ ਕਰੋੜ ਦਾ ਇਨਾਮ ਨਿਕਲਦਾ ਹੈ, ਤੁਹਾਡੇ ਕੋਲ A ਅਤੇ B ਦੋਨੋਂ ਟਿਕਟਾਂ ਹੈਗੀਆਂ, ਉਹ ਚਾਹੇ A ਤੇ ਨਿਕਲੇ ਚਾਹੇ B ਤੇ ਨਿਕਲੇ, ਤਾਂ ਤੁਹਾਨੂੰ ਹੀ ਮਿਲੂਗਾ ਦਸ ਕਰੋੜ। ਜੇਕਰ ਤੁਹਾਡੇ ਕੋਲ ਇੱਕ ਸੀਰੀਜ਼ ਹੋਊਗੀ A ਦੀ ਹੋਊਗੀ, ਜੇ B ਤੇ ਨਿਕਲ ਗਿਆ ਤੁਹਾਨੂੰ ਫਿਰ ਕੁਝ ਨਹੀਂ ਮਿਲਣਾਗਾ। ਇਸੇ ਤਰ੍ਹਾਂ ਦੋ ਟਿਕਟਾਂ ਖਰੀਦਿਆ ਕਰੋ ਜੇ ਗੁੰਜਾਇਸ਼ ਹੈਗੀ ਹੈ। ਦਸ ਕਰੋੜ ਦਾ ਇਨਾਮ ਪਹਿਲੀ ਵਾਰ ਪੰਜਾਬ ਸਰਕਾਰ ਵੱਲੋਂ ਐਡਾ ਇਨਾਮ ਨਿਕਲਣ ਜਾ ਰਿਹਾ ਦਸ ਕਰੋੜ ਦਾ। ਉਹ ਅਠਾਰਾਂ ਜਨਵਰੀ ਨੂੰ ਤੁਸੀਂ ਦਸ ਕਰੋੜ ਦੇ ਮਾਲਕ ਬਣਨਾ। ਸਾਡੇ Dalip lottery stal ਤੇ ਪਹੁੰਚੋ। ਪਤਾ ਯਾਦ ਰੱਖੋ, Dalip lottery stal, ਸਾਹਮਣੇ ਕੁੜੀਆਂ ਵਾਲਾ ਸਕੂਲ, ਨੇੜੇ ਬੱਸ ਸਟੈਂਡ, jaito। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਅੱਜ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੇ ਪੇਜ ਨੂੰ ਫੋਲੋ ਕਰੋ, ਤਾਂ ਜੋ ਆਉਣ ਵਾਲੀਆਂ ਨਵੀਆਂ ਲਾਟਰੀਆਂ ਬਾਰੇ ਅਤੇ ਲਾਟਰੀਆਂ ਦੇ ਰਿਜ਼ਲਟ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕੇ ਤੇ ਤੁਸੀਂ ਲੱਖਾਂ ਕਰੋੜਾਂ ਦੇ ਇਨਾਮ ਜਿੱਤ ਸਕੋ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, Dalip lottery stal jaito ਤੋਂ।